ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ ਇੱਕ 1900 ਵਿੱਚ ਬਣੀ ਸੀ ਅਕਾਲੀ ਦਲ 1920 ਵਾਲੇ ਦੀ ਤਾਂ ਜਮਾਨਤ ਹੀ ਜਬਤ ਹੋ ਗਈ 8000 ਵੋਟ ਪਈ ਹੈ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਮੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਿਹਾ ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹ ਨੂੰ ਪੰਗਾ ਲੈਣਾ ਐਵੇਂ ਸੋ 11 12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੌਣਾ ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ ਗੁਜਰਾਤ ਚੋਂ ਵੀ ਜਿੱਤ ਕੇ 15000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤਿਆ ਸੋ ਵੀਰੋ ਮਿਹਨਤ ਕਰਨੀ ਹੈ ਥੋਡੀ ਮਿਹਨਤ ਹੈ ਇਹ ਜਿੱਤ ਸਾਡੀ ਨਹੀਂ ਹੈਗੀ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਸਾਡੇ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੋਰ ਟੂ ਦੋਰ ਗਏ ਹੋ ਤੁਸੀਂ ਪੋਸਟਰ ਲਾਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਆ ਤੁਹਾਡੇ ਹੀ ਨੰਬਰ ਲੱਗਣਗੇ ਅੱਗੇ ਜਿੰਦਾਬਾਦ ਜਿੰਦਾਬਾਦ ਲੋਕ ਹੋਣਗੇ ਬੈਸਟ ਵੀ ਪਹੁੰਚੂਗੇ ਨੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕ ਪਾਣੀ ਚ ਹੈ ਕੌਣ ਕੀ ਕਰਦਾ ਹੈ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਐਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੀ ਮਨ ਪੜਾ ਰੱਖਿਆ ਸੀ ਸਵੇ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਐਂ ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਕੜੇ ਹੋ ਕੇ ਨਿਕਲੇ ਆਂ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਆ ਹੋ ਜੂ ਆ ਉਹ ਹੋ ਜੂ ਕੁਛ ਨਹੀਂ ਹੁੰਦਾ ਤੁਸੀਂ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮੋਲ ਕਰਤਿਫਾਨਾ ਕੱਲ ਮੈਨੂੰ ਗਾਣਾ ਗੜੀ ਜਾਂਦੇ ਸੀ ਉਹੀ ਠੀਕ ਹੈ ਨਾ ਸਚਾਉਂਦੇ ਵਾਸਤੇ ਰਹੋ ਥੈਂਕ ਯੂ ਫਿਰ ਜਿਉਂਦੇ ਵਾਸਤੇ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਪੰਜਾਬ ਐਦਾਂ ਹੀ ਕੁਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਆ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜਿੰਦਾਬਾਦ ਯਾਰ ਇੱਥੇ ਕਿਤੇ ਇਹ ਹੋਊ ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋ ਜਾਂਦਾ ਥੋੜੀ ਜੀ ਤੜ ਤੜੀ ਤਾਂ ਛਰੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਜੈ ਜੰਦਾਬਾਦ ਆਰਾਮ ਨਾਲ ਚੱਲਣਾ ਹੈ ਆਰਾਮ ਨਾਲ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਅਮੇ ਸੋਸ਼ਲ ਮੀਡੀਆ ਤੇ ਕਮੈਂਟਾਂ ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਕਹੀ ਜਾਣ ਦੋ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢਣ ਲਾਇੰਦਾ ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰਦੇ ਆਪਾਂ ਕਿਉਂ ਲੜੀਏ ਵੀ ਉਹਨਾਂ ਕਹਿੰਦੇ ਕੰਮ ਕਰਨਾ ਐਸਤਾ ਐਸਤਾ ਜੋ ਕਰਨਾ ਐਸਤਾ ਭਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ ਮਨੀ ਜੀ